ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ, ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ, ਇਹ ਬਹੁਤ ਇੱਕ ਵੱਡੇ ਰੈਕਟ ਦੇ ਨਾਲ ਸੰਬੰਧਿਤ ਹੈ। ਤੇ ਨਾਲ ਮੈਂ ਸਭ ਤੋਂ ਪਹਿਲਾਂ ਜਿਹੜੇ ਪੁਲਿਸ ਵਾਲੇ, ਪੁਲਿਸ ਅਫਸਰ ਜਾਂ ਨੀਚੇ ਵਾਲੇ ਪੂਰੀ ਲਗਨ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਸਲੂਟ ਕਰਦਾ, ਉਹਨਾਂ ਦੀ ਬਹਾਦਰੀ ਨੂੰ ਤੇ ਉਹਨਾਂ ਦੀ ਹਿੰਮਤ ਨੂੰ ਸਲੂਟ ਕਰਦਾ। ਤੇ ਬਾਕੀ ਦੂਜੇ ਨੰਬਰ ਤੇ ਜਿਹੜੇ ਮਾੜੇ ਪੁਲਿਸ ਅਫਸਰ ਨੇ, ਉਹਨਾਂ ਨੂੰ ਆਪਾਂ ਲਾਹਨਤਾਂ ਪਾਵਾਂਗੇ। ਤੇ ਦੋਸਤੋ, ਅੱਜ ਜਿਹੜੇ ਕੇਸ ਦੀ ਆਪਾਂ ਨੇ ਗੱਲ ਕਰਨੀ ਆ, ਉਹ ਕੇਸ ਬਹੁਤ ਹੀ ਚਰਚਿਤ ਔਰ ਬਹੁਤ ਵੱਡਾ ਨਸ਼ੇ ਨਾਲ ਸੰਬੰਧਿਤ ਕੇਸ ਹੈਗਾ, ਜਿਹਦੇ ਉਸ ਕੇਸ ਦਾ ਜਿਹੜਾ ਆਪਾਂ ਅੱਜ ਗੱਲ ਕਰਾਂਗੇ ਕਿ ਕੀ ਬਣਿਆ ਤੇ ਕਿਉਂ ਉਹ ਕੇਸ ਹੈ ਜਿਹੜਾ ਇਸ ਹਾਲਤ ਦੇ ਵਿੱਚ ਚਲਿਆ ਗਿਆ। ਤੇ ਇਹ ਸਾਰੀਆਂ ਗੱਲਾਂ ਦੀ ਤੁਹਾਡੇ ਨਾਲ ਮੈਂ ਸਾਂਝ ਪਵਾਉਂਗਾ ਕਿ ਕੌਣ ਲੋਕ ਇਸ ਗੱਲ ਦੇ ਪਿੱਛੇ ਨੇ, ਕਿਹੜੇ ਅਫਸਰ ਇਹਨਾਂ ਕੰਮਾਂ ਦੇ ਪਿੱਛੇ ਨੇ ਕਿ ਨਸ਼ੇ ਵਾਲੇ ਜਿਹੜੇ ਤਸਕਰ ਨੇ ਉਹਨਾਂ ਨੂੰ ਕੋਈ ਸਜ਼ਾ ਨਾ ਹੋਵੇ, ਕਿਉਂਕਿ ਛੋਟੇ ਜਿਹੜੇ ਨਸ਼ਾ ਤਸਕਰਾਂ ਨੂੰ ਫੜਨਾ ਜਾਂ ਉਹਨਾਂ ਨੂੰ ਸਜ਼ਾ ਕਰਾਉਣੀ, ਇਹ ਇੱਕ ਤੁਹਾਨੂੰ ਪਤਾ ਆਮ ਗੱਲ ਹੈਗੀ। ਪਰ ਜਿਹੜੇ ਵੱਡੇ ਤਸਕਰ ਨੇ, ਜਿਨ੍ਹਾਂ ਨੂੰ ਆਪਾਂ ਵੱਡੀਆਂ ਮੱਛੀਆਂ ਕਹਿੰਦੇ ਆ, ਉਹਨਾਂ ਨੂੰ ਬਿਲਕੁਲ ਹੱਥ ਹੀ ਨਹੀਂ ਪਾਇਆ ਜਾਂਦਾ। ਅਗਰ ਕਿਤੇ ਨਾ ਕਿਤੇ ਹੱਥ ਪੈ ਜਾਂਦਾ ਤਾਂ ਉਹਨਾਂ ਨੂੰ ਪਹਿਲਾਂ ਹੀ ਬਰੀ ਕਰਾਉਣ ਦਾ ਜਿਹੜਾ ਉਹਨਾਂ ਦਾ ਰਸਤਾ ਸਮਝ ਲਓ, ਨਿਕਲਣ ਦਾ ਰਸਤਾ, ਉਹ ਪਹਿਲਾਂ ਹੀ ਤਿਆਰ ਕਰ ਦਿੱਤਾ ਜਾਂਦਾ। ਦੋਸਤੋ, ਬਹੁਤ ਦੁੱਖ ਦੀ ਰਗ ਹੈ ਪੰਜਾਬ ਦੀ, ਇਸ ਕਰਕੇ ਵੀਡੀਓ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਇਹ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਕੱਲ ਨੂੰ ਜਦੋਂ ਸੇਕ ਆਪਣੇ ਘਰ ਤੱਕ ਆਉਂਦਾ, ਆਪਾਂ ਉਦੋਂ ਜਾਗਦੇ ਹਾਂ। ਪਹਿਲਾਂ ਤਾਂ ਆਪਾਂ ਗੱਲ ਸੁਣਨ ਲਈ ਵੀ ਤਿਆਰ ਨਹੀਂ ਹੁੰਦੇ ਹੈਗੇ। ਆਓ ਵੀਡੀਓ ਕਰਦੇ ਹਾਂ ਸਟਾਰਟ, ਐਂਡ ਤੱਕ ਬਣੇ ਰਹੋ। ਮੈਂ ਤੁਹਾਨੂੰ ਫੇਰ ਦੁਬਾਰਾ ਬੇਨਤੀ ਕਰਦਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿਸ ਕੇਸ ਦੀ ਮੈਂ ਗੱਲ ਕਰ ਰਿਹਾ। ਤੁਹਾਡੇ ਯਾਦ ਹੋਊਗਾ ਇੱਕ ਦੋਸਤੋ, 1 ਜੂਨ 2012 ਨੂੰ ਇੱਕ ਫੈਕਟਰੀ ਫੜੀ ਸੀ, ਆਈਸ ਨਸ਼ੇ ਦੀ ਫੈਕਟਰੀ, ਜਿਹਨੂੰ ਆਪਾਂ ਪਾਰਟੀ ਡਰੱਗ ਵੀ ਕਹਿ ਦਿੰਦੇ ਆ। ਉਹ ਫੈਕਟਰੀ ਫੜੀ ਸੀ ਕਰਤਾਰਪੁਰ ਸਾਹਿਬ ਤੋਂ। ਉਹਦੇ 'ਚ ਜਿਹੜੇ ਗ੍ਰਿਫਤਾਰ ਹੋਏ ਸੀ, ਰਣਜੀਤ ਸਿੰਘ ਰਾਜਾ ਕੰਧੋਲਾ, ਇਹ ਨਾਂ ਬਹੁਤ ਚਰਚਿਤ ਹੋਇਆ ਸੀ। ਉਹਦੀ ਪਤਨੀ ਤੇ ਉਹਦਾ ਬੇਟਾ ਵੀ ਗ੍ਰਿਫਤਾਰ ਹੋਇਆ ਸੀ, ਉਹਨਾਂ ਤੇ ਵੀ ਪਰਚਾ ਦਰਜ ਹੋਇਆ ਸੀਗਾ ਤੇ ਉਹਨਾਂ ਦੇ ਨਾਲ 13 ਮੁਲਜ਼ਮ ਹੋਰ ਸੀਗੇ ਤੇ ਤਕਰੀਬਨ 10 ਤਾਂ ਫੜੇ ਹੀ ਨਹੀਂ ਗਏ। ਲੇਕਿਨ ਦੋਸਤੋ, ਦਸੰਬਰ 2023 ਦੇ ਵਿੱਚ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਉਹਨਾਂ ਨੂੰ ਬਰੀ ਕਿਉਂ ਕੀਤਾ ਜਾਂਦਾ ਹੈ, ਇਹਦੇ ਤੇ ਪੂਰੀ ਆਪਾਂ ਖੁੱਲ੍ਹ ਕੇ ਚਰਚਾ ਕਰਾਂਗੇ ਦੋਸਤੋ ਕਿ ਕਾਰਨ ਕੀ ਆ, ਕਿਉਂ ਇਹਨੂੰ ਮਤਲਬ ਬਰੀ ਕੀਤਾ ਗਿਆ, ਕਿਵੇਂ ਇਹ ਬਰੀ ਹੋ ਗਿਆ। ਨਿਰਭੈ ਸਿੰਘ ਜੱਜ ਦੀ ਅਦਾਲਤ ਨੇ ਇਹਨੂੰ ਬਰੀ ਕੀਤਾ, ਸਬੂਤਾਂ ਦੀ ਘਾਟ ਹੋਣ ਕਰਕੇ, ਗਵਾਹਾਂ ਦੇ ਨਾ ਆਉਣ ਕਰਕੇ, ਗਵਾਹਾਂ ਦੇ ਮੁੱਕਰਨ ਕਰਕੇ, ਇਹ ਸਾਰੇ ਜਿਹੜੇ ਮਤਲਬ ਕਾਰਨ ਬਣ ਗਏ ਕਿ ਉਹ ਏਡੇ ਵੱਡੇ ਕੇਸ ਦੇ ਵਿੱਚੋਂ ਬਰੀ ਹੋ ਗਏ। ਦੋਸਤੋ, ਇਹ ਫੈਕਟਰੀ ਫੜੀ ਸੀ ਕਰਤਾਰਪੁਰ ਤੋਂ, ਬਹੁਤ ਵੱਡੀ ਫੈਕਟਰੀ, ਜਿਹਦੇ 'ਚ 14 ਕਿਲੋ ਤਾਂ ਮਤਲਬ ਜਿਹੜਾ ਸੀਗਾ ਹੈਰੋਇਨ ਫੜੀ ਤੀ, ਬਾਕੀ ਹੋਰ ਬਹੁਤ ਵੱਡੇ ਲੈਵਲ ਤੇ ਇਹਦੇ 'ਚ ਜਿਹੜਾ ਸਮਾਨ ਫੜਿਆ ਗਿਆ ਸੀਗਾ। ਦੋਸਤੋ, ਜਿਹੜਾ ਇਹ ਰਣਜੀਤ ਸਿੰਘ ਰਾਜਾ ਕੰਧੋਲਾ, ਇਹਦਾ ਨਵੇਂ ਸ਼ਹਿਰ ਦੇ ਕੋਲੇ ਪਿੰਡ ਹੈਗਾ ਹੈਬੋਵਾਲ, ਤੇ ਇਹਨਾਂ ਨੂੰ ਜਦੋਂ ਫੜਿਆ ਗਿਆ ਦੋਸਤੋ, ਹੁਣ ਆਪਾਂ ਥੋੜ੍ਹਾ ਜਿਹਾ ਪਹਿਲਾਂ ਇਹਦੀ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਵੇਂ ਇਹ ਲੋਕ ਬਰੀ ਹੋ ਜਾਂਦੇ ਨੇ, ਕਿਵੇਂ ਇਹਨਾਂ ਨੂੰ ਬਚਾਇਆ ਜਾਂਦਾ ਗਾ। ਤੁਹਾਡੇ ਯਾਦ ਹੋਊਗਾ, ਇੱਕ ਇੰਦਰਜੀਤ ਸਿੰਘ ਨਾਂ ਦਾ ਇੱਕ ਉਦੋਂ ਇੰਸਪੈਕਟਰ ਫੜਿਆ ਸੀਗਾ, ਜਿਹਦੇ ਕੋਲੋਂ 14 ਕਿਲੋ ਹੈਰੋਇਨ, AK-47 ਤੇ ਹੋਰ ਬਹੁਤ ਸਮਾਨ ਫੜਿਆ ਸੀਗਾ। ਤਕਰੀਬਨ 6.5 ਸਾਲ ਪਹਿਲਾਂ ਦੀ ਇਹ ਗੱਲ ਆ ਤੇ ਉਹ 6, 6.5 ਸਾਲਾਂ ਦਾ ਜੇਲ੍ਹ ਦੇ ਵਿੱਚ ਬੰਦ ਹੈ। ਅੱਛਾ ਦੋਸਤੋ, ਮਤਲਬ ਇਹਨਾਂ ਨੂੰ ਕਿਵੇਂ ਬਚਾਉਣ ਦਾ ਪ੍ਰਬੰਧ ਕਰ ਲਿਆ ਜਾਂਦਾ ਗਾ, ਤੁਹਾਨੂੰ ਮੈਂ ਇਹਦੇ ਤੇ ਚਾਨਣਾ ਪਾਉਣਾ। ਤੁਹਾਨੂੰ ਪਤਾ ਹੋਊਗਾ ਕਿ ਪੰਜਾਬ ਦੇ ਵਿੱਚ ORP ਜਿਹੜੇ ਦੇ ਤਹਿਤ ਪੁਲਿਸ ਵਾਲਿਆਂ ਨੂੰ ਤਰੱਕੀਆਂ ਨੇ ਜਿਹੜੀਆਂ ਰਿਉੜੀਆਂ ਦੀ ਤਰ੍ਹਾਂ ਵੰਡੀਆਂ ਜਾਂਦੀਆਂ ਨੇ। ਉਹਦਾ ਮਤਲਬ ਕੀ ਹੈ ਕਿ ਜਿਹੜੇ ਤਨਖਾਹ ਤੇ ਰੈਂਕ ਉੱਦਾਂ ਵੈਸੇ ਹੀ ਉਹੀ ਰਹਿੰਦਾ ਹੈਗਾ, ਲੇਕਿਨ ਉਹਨਾਂ ਨੂੰ ਸਟਾਰ ਲਾ ਕੇ ਉਹਨਾਂ ਨੂੰ ਵੱਡੇ ਅਫਸਰਾਂ ਦੀਆਂ ਡਿਊਟੀਆਂ ਤੇ ਤਾਇਨਾਤ ਕਰ ਦਿੱਤਾ ਜਾਂਦਾ, ਜਿਹਦੇ 'ਚ ਇੱਕ ਇਹ ਇੰਦਰਜੀਤ ਸਿੰਘ ਦਾ ਨਾਮ ਹੈ, ਜਿਹੜਾ ਕਿ ਵੈਸੇ ਤਾਂ ਇਹ ਹੌਲਦਾਰ ਸੀਗਾ, ਪਰ ਇਹਨੂੰ ਇੰਸਪੈਕਟਰ ਤਰੱਕੀ ਦੇ ਕੇ ਤਿੰਨ ਸਟਾਰ ਲਾ ਕੇ ਇਹਨੂੰ ਇੰਸਪੈਕਟਰ ਬਣਾਇਆ ਹੋਇਆ ਸੀਗਾ। ਤੇ ਦੋਸਤੋ, ਇਹ ਹਰਦਿਆਲ ਸਿੰਘ IG ਤੋਂ ਬਾਅਦ ਅਗਰ ਕੋਈ ਸਭ ਤੋਂ ਵੱਡਾ ਜਿਹਦੇ ਨਾਂ ਮਤਲਬ ਰਿਕਾਰਡ ਹੈ ਕਿ ਸਭ ਤੋਂ ਵੱਧ ਨਸ਼ੇ ਫੜੇ ਨੇ, ਉਹ ਇੰਦਰਜੀਤ ਸਿੰਘ ਨੇ ਫੜੇ ਨੇ। ਤੇ ਇੰਦਰਜੀਤ ਸਿੰਘ ਨੇ ਇਹ ਫੈਕਟਰੀ ਫੜੀ ਸੀਗੀ ਜਿਹੜੀ ਕੰਧੋਲੇ ਵਾਲੀ ਆ, ਰਾਜੇ ਕੰਧੋਲੇ ਵਾਲੀ। ਇਹ ਫੈਕਟਰੀ ਨੂੰ ਦੋਸਤੋ ਜਦੋਂ ਫੜਿਆ ਤੇ ਉਸ ਤੋਂ ਬਾਅਦ ਫਿਰ ਇਹ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੁੰਦੀਆਂ ਨੇ ਕਿ ਇਹ ਛੁੱਟ ਕਿਵੇਂ ਗਏ, ਬਰੀ ਕਿਵੇਂ ਹੋ ਗਏ। ਦੋਸਤੋ, ਜਦੋਂ ਕੋਈ ਕੇਸ ਨੂੰ ਦਰਜ ਕੀਤਾ ਜਾਂਦਾ ਤਾਂ ਉਹਦੇ 'ਚ ਤੁਹਾਨੂੰ ਪਤਾ ਇੱਕ IO ਹੁੰਦਾ ਹੈਗਾ ਤੇ ਇੱਕ ਕੰਪਲੇਂਟੈਂਟ ਸ਼ਿਕਾਇਤ ਕਰਤਾ ਹੁੰਦਾ ਹੈਗਾ।
ਉਹਦੇ 'ਚ ਇੰਦਰਜੀਤ ਸਿੰਘ ਖੁਦ ਹੀ ਆਪ ਆਈਓ ਬਣ ਜਾਂਦਾ ਸੀ, ਆਪ ਹੀ ਸ਼ਿਕਾਇਤਕਰਤਾ ਬਣ ਜਾਂਦਾ ਸੀਗਾ। ਲੇਕਿਨ ਅਦਾਲਤ ਦੇ ਵਿੱਚ ਜਦੋਂ ਕੇਸ ਜਾਂਦਾ ਹੈ ਤਾਂ ਅਦਾਲਤ ਇਹ ਪੁੱਛਦੀ ਆ ਕਿ ਇਹਦਾ ਜਿਹੜਾ ਆਈਓ, ਉਹਦਾ ਰੈਂਕ ਕੀ ਆ। ਹੁਣ ਦੋਸਤੋ, ਰੈਂਕ ਉੱਪਰੋਂ ਤਾਂ ਉਹਦਾ ਇੰਸਪੈਕਟਰ ਦਾ ਰੈਂਕ ਸੀਗਾ, ਲੇਕਿਨ ਅਸਲੀਅਤ ਦੇ ਵਿੱਚ ਉਹ ਹੌਲਦਾਰ ਹੈ। ਜਿਹੜੇ ਵੱਡੇ ਕੇਸ ਨੇ, ਉਹਨਾਂ ਦਾ ਜਿਹੜਾ ਆਈਓ ਆ ਜਾਂ ਸ਼ਿਕਾਇਤਕਰਤਾ, ਉਹ ਇੰਸਪੈਕਟਰ ਤੋਂ ਘੱਟ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀਆਂ ਕਾਨੂੰਨ ਦੀਆਂ ਮਤਲਬ ਇਹ ਸ਼ਰਤਾਂ ਨੇ। ਪਰ ਹੈਰਾਨਗੀ ਦੀ ਗੱਲ ਤਾਂ ਦੋਸਤੋ ਇਹ ਆ ਕਿ ਹਜ਼ਾਰਾਂ ਵਾਰ ਇਸ ਤਰ੍ਹਾਂ ਦੇ ਕੇਸ ਆ ਚੁੱਕੇ ਨੇ, ਜਿਹਦੇ 'ਚ ਛੋਟੇ ਰੈਂਕ ਵਾਲੇ ਅਫਸਰਾਂ ਤੋਂ ਪਰਚਾ ਦਰਜ ਕਰਾ ਕੇ ਤੇ ਜਿਹੜਾ ਉਹਨੂੰ ਬਚਾ ਦਿੱਤਾ ਜਾਂਦਾ। ਇਹੀ ਕੰਮ ਇੰਦਰਜੀਤ ਸਿੰਘ ਕਰਦਾ ਸੀਗਾ। ਇਹ ਕੀ ਕਰਦਾ ਸੀਗਾ? ਆਪ ਹੀ ਫੜਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪ ਹੀ ਬਚਾਉਣ ਦੀ ਖਾਤਰ ਰਸਤੇ ਦੇ ਦਿੰਦਾ ਸੀਗਾ ਕਿ ਜਿਹੜਾ ਰੈਂਕ ਹੈ ਉਹ ਹੌਲਦਾਰ ਦਾ ਹੈ। ਜਦੋਂ ਕੇਸ ਨੇ ਜਾਣਾ ਗਵਾਹੀਆਂ ਤੇ, ਤੇ ਉੱਥੇ ਜਾ ਕੇ ਉਹਨੇ ਮੁੱਕਰ ਜਾਣਾ ਸ਼ਿਕਾਇਤਕਰਤਾ ਵਾਲੀ ਗੱਲ ਤੋਂ ਵੀ, ਤੇ ਰੈਂਕ ਆਪਦਾ ਜਿਹੜਾ ਹੌਲਦਾਰ ਵਾਲਾ ਦਿਖਾ ਦੇਣਾ। ਦੋਸਤੋ, ਤਰਾਸਦੀ ਆ, ਦੇਖੋ ਤੁਸੀਂ ਕਮਾਲ ਦੀ ਚੀਜ਼ ਕਿ ਕਿੰਨਾ ਵੱਡਾ ਲੋਕਾਂ ਦੇ ਨਾਲ ਧੋਖਾ ਕੀਤਾ ਜਾਂਦਾ ਹੈ। ਇੱਕ ਪਾਸੇ ਤਾਂ ਵੱਡੀਆਂ ਵੱਡੀਆਂ ਮਤਲਬ ਖਬਰਾਂ, ਵੱਡੇ ਵੱਡੇ ਅਫਸਰਾਂ ਨੇ ਇਹਨੂੰ ਵਰਤਿਆ ਵੀ ਆ ਬਹੁਤ। ਇਹਨਾਂ ਨੇ ਬਹੁਤ ਵੱਡੇ ਵੱਡੇ ਮਤਲਬ ਕੰਮ ਕਰਨੇ ਵੀ ਵਾਹ ਜੀ ਵਾਹ, ਬਹੁਤ ਕੇਸ ਫੜ ਲਿਆ, ਐਡਾ ਵੱਡਾ ਮਤਲਬ ਸਮਗਲਰ ਫੜ ਲਿਆ। ਪਰ ਦੋਸਤੋ, ਹੈਰਾਨਗੀ ਇਸ ਗੱਲ ਦੀ ਹੁੰਦੀ ਆ ਕਿ ਜਿਹੜੇ ਅਫਸਰ ਇਮਾਨਦਾਰ ਨੇ, ਉਹ ਵੀ ਕਿਉਂ ਚੁੱਪ ਰਹਿੰਦੇ ਨੇ ਇਹੋ ਜਿਹੀਆਂ ਗੱਲਾਂ ਦੇ ਉੱਪਰ? ਕਮ ਸੇ ਕਮ ਇਹ ਤਾਂ ਪਤਾ ਹੁੰਦਾ ਹੀ ਆ ਨਾ ਕਿ ਜਿਹੜੇ ਅਫਸਰ ਨੇ ਪਰਚਾ ਵੱਡਾ ਦਰਜ ਕੀਤਾਗਾ ਕਿ ਉਹਦਾ ਰੈਂਕ ਅਸਲੀਅਤ ਦੇ ਵਿੱਚ ਕੀ ਆ। ਚਲੋ ਲੋਕਾਂ ਨੂੰ, ਆਪਾਂ ਨੂੰ ਤਾਂ ਨਹੀਂ ਪਤਾ ਹੁੰਦਾ, ਪਰ ਉਹਨਾਂ ਨੂੰ ਤਾਂ ਪਤਾ ਹੁੰਦਾ ਹੀ ਆ ਨਾ ਕਿ ਰੈਂਕ ਹੈ ਜਿਹੜਾ ਇਹ, ਉੱਦਾਂ ਇਹਦੇ ਸਟਾਰ ਲਾ ਕੇ ਅਸੀਂ ਇਹਨੂੰ ਇੰਸਪੈਕਟਰ ਬਣਾਇਆ, ਪਰ ਫਿਲਹਾਲ ਤਾਂ ਇਹ ਹੌਲਦਾਰ ਹੈ। ਤੇ ਅਦਾਲਤਾਂ ਫਟਕਾਰਾਂ ਤਾਂ ਲਾਉਂਦੀਆਂ ਨੇ ਬਹੁਤ ਜ਼ਿਆਦਾ, ਅਦਾਲਤਾਂ ਇਹਨਾਂ ਨੂੰ ਉੱਥੇ ਝਾੜਾਂ ਪਾਉਂਦੀਆਂ ਨੇ, ਬਹੁਤ ਕੁਝ ਕਰਦੇ ਆ, ਪਰ ਇਹਨਾਂ ਤੇ ਕਾਰਵਾਈ ਨਹੀਂ ਕੋਈ ਕਰਦੇ। ਅਗਰ ਇਹਨਾਂ ਤੇ ਕਾਰਵਾਈ ਕਰਕੇ ਉਸੇ ਟਾਈਮ ਹੀ ਇਹਨਾਂ ਨੂੰ ਨਾਲ ਜੇਲ੍ਹ ਦੇ ਵਿੱਚ ਡੱਕਿਆ ਜਾਵੇ ਤਾਂ ਦੁਬਾਰਾ ਕਿਸੇ ਦੀ ਜੁਰਤ ਨਾ ਪਵੇ ਕਿ ਇਸ ਤਰ੍ਹਾਂ ਸਮਗਲਰਾਂ ਨੂੰ ਫਾਇਦਾ ਪਹੁੰਚਾਇਆ ਜਾਂਦਾ। ਇਸੇ ਤਰ੍ਹਾਂ ਹੀ ਹੁਣ ਜਿਹੜਾ ਇਹ ਰਣਜੀਤ ਸਿੰਘ ਰਾਜਾ ਕੰਧੋਲਾ ਵਾਲਾ ਕੇਸ ਹੈ ਦੋਸਤੋ, ਇਹਦੇ 'ਚ ਵੀ ਸੇਮ ਕੰਮ ਹੀ ਹੋਇਆ, ਜਿਹਦੇ 'ਚ ਇੰਦਰਜੀਤ ਸਿੰਘ ਖੁਦ ਆਪ ਹੀ ਇਹਨੇ ਫੜਿਆ ਸੀਗਾ। ਇਹ ਫੈਕਟਰੀ ਖੁਦ ਹੀ ਫੜੀ ਸੀ ਇੰਦਰਜੀਤ ਨੇ, ਤੇ ਖੁਦ ਹੀ ਮਤਲਬ ਜਿਹੜਾ ਇਹਦਾ ਆਈਓ ਬਣ ਗਿਆ ਤੇ ਖੁਦ ਹੀ ਇਹਦਾ ਸ਼ਿਕਾਇਤਕਰਤਾ ਬਣ ਗਿਆ, ਤੇ ਉਦੋਂ ਬਾਅਦ ਇਸੇ ਚੀਜ਼ ਦਾ ਫਾਇਦਾ ਲੈ ਕੇ ਉਹ ਬਰੀ ਹੋ ਗਏ। ਹੁਣ ਤੁਸੀਂ ਸੋਚ ਕੇ ਦੇਖੋ, ਜਿਹਨੇ ਫੈਕਟਰੀ, ਇਸ ਕੰਮ ਦੀ ਫੈਕਟਰੀ ਲਾਈ ਹੋਵੇ, ਸਾਡੇ ਲੱਖਾਂ ਨੌਜਵਾਨ ਮਾਵਾਂ ਦੇ ਪੁੱਤ ਇਹਨਾਂ ਲੋਕਾਂ ਨੇ ਮਾਰੇ ਹੋਣਗੇ ਜਾਂ ਬਰਬਾਦ ਕਰੇ ਹੋਣਗੇ ਘਰ, ਲੱਖਾਂ ਘਰ ਬਰਬਾਦ ਕਰੇ ਹੋਣਗੇ। ਪਰ ਦੋਸਤੋ, ਉਹਨਾਂ ਨੂੰ ਇਹੋ ਜਿਹੇ ਲੋਕ ਬਚਾ ਕੇ ਸਾਡੇ, ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਪੰਜਾਬ ਦੇ ਨਾਲ ਦੁਸ਼ਮਣੀ ਲੋਕ ਇਹ ਕਮਾ ਰਹੇ ਨੇ, ਕਿਉਂਕਿ ਸਾਨੂੰ ਸਰਕਾਰਾਂ ਦੀ ਸਮਝ ਨਹੀਂ ਆਉਂਦੀ ਦੋਸਤੋ। ਇੱਕ ਤੁਹਾਨੂੰ ਪਿੱਛੇ ਪਤਾ ਹੋਊਗਾ, ਰਾਜਜੀਤ ਇੱਕ ਅਫਸਰ ਸੀ AIG, ਉਹਦਾ ਪਤਾ ਹੀ ਨਹੀਂ ਲੱਗਿਆ ਅੱਜ ਤੱਕ, 5 ਸਾਲ 6 ਸਾਲ ਉਹਨੂੰ ਹੋ ਗਏ ਕਿ ਉਹ ਕਿੱਥੇ ਆ ਕਿੱਥੇ ਨਹੀਂ। ਹੋਰ ਬਥੇਰੀਆਂ ਆਪਾਂ ਸੁਣਦੇ ਰਹੇ ਨੇ ਵੱਡੀਆਂ ਵੱਡੀਆਂ ਗੱਲਾਂ ਬਾਤਾਂ, ਪਰ ਉਹ ਫੜੇ ਹੀ ਨਹੀਂ ਗਏ, ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ। ਇਸ ਕੇਸ ਤੇ, ਕੰਧੋਲੇ ਵਾਲੇ ਕੇਸ ਦੇ ਵਿੱਚ ਵੀ 10 ਅਪਰਾਧੀਆਂ ਦਾ ਪਤਾ ਹੀ ਨਹੀਂ ਕਿੱਥੇ ਗਏ, ਫੜੇ ਹੀ ਨਹੀਂ ਗਏ। ਤੇ ਤੁਹਾਨੂੰ ਪਤਾ ਹੋਊਗਾ ਪਿੱਛੇ ਪ੍ਰਿਤਪਾਲ ਸਿੰਘ ਦਾ ਵੀ ਇੱਕ ਵਾਰੀ ਨਾਂ ਆਇਆ ਸੀਗਾ, ਜਿਹਨੇ ਸਿੱਧੂ ਮੂਸੇਵਾਲੇ ਦੇ ਕਾਤਲ ਨੂੰ ਭਜਾਤਾ ਸੀਗਾ। ਇਹ ਇਸ ਤਰ੍ਹਾਂ ਦੇ ਅਫਸਰ ਨੇ ਦੋਸਤੋ ਜਿਹੜੇ ਸਭ ਤੋਂ ਵੱਡੇ ਆਪਾਂ ਕਹਿ ਸਕਦੇ ਹਾਂ ਪੰਜਾਬ ਨਾਲ ਦਗਾ ਕਰਨ ਵਾਲੇ ਨੇ, ਕਿਉਂਕਿ ਜਦੋਂ ਇਹਨਾਂ ਨੂੰ ਖੁਦ ਸਾਰਾ ਕੁਝ ਪਤਾ ਹੈ, ਪਤਾ ਇਹਨਾਂ ਨੂੰ ਸਭ ਕੁਝ A to Z ਕਿ ਜਿਹੜਾ ਇਹਨਾਂ ਨੇ ਬਚ ਜਾਣਾ ਹੈਗਾ, ਤੇ ਇਹ ਇਸ ਕਰਕੇ ਫਿਰ ਸਭ ਤੋਂ ਵੱਡੇ ਇਹੀ ਹੋਏ ਨਾ ਧੋਖਾ ਕਰਨ ਵਾਲੇ। ਅਗਰ ਸਹੀ ਕੇਸ ਕਰਕੇ ਇਹਨਾਂ ਨੂੰ ਸਜ਼ਾਵਾਂ ਦਵਾ ਦੇਣ, ਫਿਰ ਕੋਈ ਜੁਰਤ ਨਾ ਕਰੇ ਦੁਬਾਰਾ। ਇਸੇ ਕਰਕੇ ਜਿਹੜੇ ਤਸਕਰ ਨੇ ਉਹਨਾਂ ਨੂੰ ਪਤਾ ਹੈ ਕਿ ਅਸੀਂ ਜੇਲ੍ਹ 'ਚ ਤਾਂ ਰਹਿਣਾ ਹੀ ਨਹੀਂ ਹੈਗਾ, ਅਸੀਂ ਬਾਹਰ ਆ ਜਾਣਾ। ਲੇਕਿਨ ਦੋਸਤੋ ਜਿਹੜੇ ਇਹ ORP ਜਿਹਦੇ ਤਹਿਤ ਇਹਨਾਂ ਨੂੰ ਰਿਉੜੀਆਂ ਵਾਂਗੂ ਤਰੱਕੀਆਂ ਦਿੱਤੀਆਂ ਜਾਂਦੀਆਂ ਨੇ, ਉਹਦਾ ਪੰਜਾਬ ਦੇ ਵਿੱਚ ਤੁਸੀਂ ਐ ਮੰਨ ਲਓ ਵੀ ਹਜ਼ਾਰਾਂ ਦੀ ਤਾਦਾਦ 'ਚ ਨੇ। ਕੋਰਟਾਂ ਨੇ ਪਿੱਛੇ ਜੇ ਆਰਡਰ ਵੀ ਆਏ ਵੀ ਇਹਨਾਂ ਨੂੰ ਵਾਪਸ ਕੀਤਾ ਜਾਵੇ, ਪਰ ਉਹ ਫੇਰ ਵਿੱਚ ਹੀ ਗੱਲਾਂ ਦਬ ਜਾਂਦੀਆਂ ਨੇ, ਕੋਈ ਨਹੀਂ ਮਤਲਬ ਅੱਗੇ ਤੱਕ ਜਾਂਦਾ। ਹੁਣ ਦੋਸਤੋ ਅੱਗੇ ਇੱਕ ਮੈਂ ਤੁਹਾਨੂੰ ਇਹਦੇ ਨਾਲ ਸੰਬੰਧਿਤ ਗੱਲ ਦੱਸਦਾ ਕਿ ਇੱਕ ਤੁਹਾਡੇ ਯਾਦ ਹੋਊਗਾ ਨਰਿੰਜਨ ਸਿੰਘ ਨਾਂ ਦਾ ED ਦਾ ਅਫਸਰ ਸੀ, ਜਿਹਨੇ ਉਦੋਂ ਕਿਹਾ ਸੀਗਾ ਕਿ ਮੈਨੂੰ ਬਦਲਾ ਦਿੱਤਾ ਗਿਆ। ਨਰਿੰਜਨ ਸਿੰਘ ਨੇ ਵੀ ਮਤਲਬ ਜਿਹੜੇ ਕੇਸ ਇਹਦੇ 'ਚ ਫੜਿਆ ਸੀਗਾ, ਇਹਦੇ ਤੇ ਫਿਰ ਬਾਅਦ ਦੇ ਵਿੱਚ ਨਿਰੰਜਨ ਸਿੰਘ ਨੇ ਵੀ ਜਿਹੜਾ ED ਵੱਲੋਂ ਛਾਪਾ ਮਾਰ ਕੇ ਪਰਚਾ ਕੀਤਾ ਸੀਗਾ ਤੇ ਉਹਦੇ ਵੱਲੋਂ ਇਹਨਾਂ ਦੀ ਜਾਇਦਾਦ ਵੀ ਜ਼ਬਤ ਕਰ ਲਈ ਸੀ। ਹੁਣ ਦੋਸਤੋ ਜਦੋਂ ਉਹ ਕੇਸ ਦੇ ਵਿੱਚੋਂ ਹੀ ਬਰੀ ਹੋ ਗਏ, ਹੁਣ ਜਦੋਂ ਉਹ ਕੇਸ ਦੇ ਵਿੱਚੋਂ ਬਰੀ ਹੋ ਗਏ ਤੇ ਹੁਣ ਉਹਨਾਂ ਦੀ ਜਾਇਦਾਦ ਵੀ ਕਿਸ ਕਿਸ ਕਾਨੂੰਨ ਦੇ ਤਹਿਤ ਰੱਖਣਗੇ? ਹੁਣ ਮੈਂ ਸਲੂਟ ਪਹਿਲਾਂ ਤਾਂ ਕਰਕੇ ਕਿਹਾ ਸੀਗਾ, ਉਹ ਨਿਰੰਜਨ ਸਿੰਘ ਵਰਗੇ ਅਫਸਰ, ਉਹ ਲੋਕ ਜਿਹੜੇ ਕਿ ਆਪਣਾ ਸਾਰਾ ਕੁਝ ਤਲੀ ਤੇ ਰੱਖ ਕੇ ਉਹ ਇਹਨਾਂ ਨਾਲ ਪੰਗਾ ਲੈਂਦੇ ਨੇ, ਉਹ ਇਹਨਾਂ ਦੀਆਂ ਜਾਇਦਾਦਾਂ ਕੁਰਕ ਕਰਨ ਤੱਕ ਜਾਂਦੇ ਨੇ, ਪਰ ਦੋਸਤੋ ਉਹ ਬੰਦੇ ਫਿਰ ਦੜਦੜਾਉਂਦੇ ਬਾਹਰ ਆ ਜਾਂਦੇ ਨੇ। ਉਹਨਾਂ ਨੂੰ ਕੁਝ ਜਦੋਂ ਹੁੰਦਾ ਨਹੀਂ, ਫਿਰ ਉਹ ਅਫਸਰਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਹੁਣ ਦੋਸਤੋ ਅਗਲੀ ਗੱਲ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਹੁਣ ਦੂਜੇ ਤੀਜੇ ਦਿਨ ਮੁਕਾਬਲਾ ਹੁੰਦਾ। ਹੁਣ ਜਿਹੜੇ ਮੁਕਾਬਲੇ ਹੁੰਦੇ ਨੇ, ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ ਬਿਲਕੁਲ ਠੀਕ ਹੈ, ਜਿਹੜੇ ਲੋਕ ਮਾਵਾਂ ਦੇ ਪੁੱਤਾਂ ਨੂੰ ਮਾਰਦੇ ਨੇ ਉਹਨਾਂ ਦੇ ਲਈ ਗੋਲੀ ਦਾ ਜਿਹੜਾ ਹੈਗਾ ਕੋਈ ਗਲਤ ਨਹੀਂ ਗੱਲ, ਉਹੋ ਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰ ਦੋਸਤੋ, ਸਵਾਲ ਤਾਂ ਪੈਦਾ ਇਹ ਹੁੰਦਾ ਨਾ ਕਿ ਹੁਣ ਹੀ 15 ਦਿਨਾਂ ਤੋਂ ਮਤਲਬ ਚੱਲਣ ਲੱਗੀਆਂ ਗੋਲੀਆਂ, ਪਹਿਲਾਂ ਇਹਦਾ ਮਤਲਬ ਆਪਾਂ ਮਤਲਬ ਜ਼ਿਆਦਾ ਪਹਿਲਾਂ ਗਲਤ ਸੀ ਜਾਂ ਫਿਰ ਹੁਣ ਗਲਤ ਆ? ਔਰ ਦੂਸਰੇ ਨੰਬਰ ਤੇ ਦੋਸਤੋ, ਜਿਹੜੀਆਂ ਇਹ ਗੋਲੀਆਂ ਚੱਲਦੀਆਂ ਨੇ, ਇਹ ਛੋਟੀਆਂ ਮਤਲਬ ਮੱਛੀਆਂ ਤੇ ਚੱਲਦੀਆਂ ਨੇ। ਇਹ ਕੰਧੋਲੇ ਵਰਗਿਆਂ ਤੇ ਜਾਂ ਕਿਸੇ ਤੇ ਹੋਰ ਨਹੀਂ ਕੋਈ ਤੁਹਾਨੂੰ ਦਿਖੂਗਾ ਕਿ ਕਿਸੇ ਤੇ ਕੋਈ ਉਹਨਾਂ ਤੇ ਮੁਕਾਬਲਾ ਹੋ ਗਿਆ ਜਾਂ ਕੋਈ ਹੋਰ ਗਿਆ, ਸਵਾਲ ਹੀ ਪੈਦਾ ਨਹੀਂ ਹੁੰਦਾ। ਹਾਂ, ਇਸ ਤਰ੍ਹਾਂ ਦੇ ਜਿਹੜੇ ਛੋਟੇ ਨੇ ਉਹਨਾਂ ਤੇ ਮਤਲਬ ਕਰਕੇ ਕਾਰਵਾਈਆਂ, ਉਹ ਆਪਾਂ ਨੂੰ ਦਿਖਾਵਾ ਜ਼ਰੂਰ ਹੁੰਦਾ ਹੈਗਾ। ਪਰ ਉਹਦੇ 'ਚ ਵੀ ਦੋਸਤੋ, ਜਿਹੜੇ ਮੁੰਡੇ ਮੁਕਾਬਲਾ ਕਰਨ ਜਾਂਦੇ ਨੇ, ਕਈਆਂ ਦੇ ਦੇਖੋ ਪਿੱਛੇ ਗੋਲੀਆਂ ਲੱਗੀਆਂ ਵੀ ਨੇ, ਫੱਟੜ ਹੋ ਜਾਂਦੇ ਨੇ। ਉਹ ਪੁਲਿਸ ਵਾਲੇ ਵੀ ਤਾਂ ਮਾਵਾਂ ਦੇ ਪੁੱਤ ਨੇ, ਪਰ ਹੁਕਮ ਉੱਪਰੋਂ ਜਦੋਂ ਚੜ੍ਹ ਕੇ ਹੁਕਮ ਆ ਜਾਂਦਾਗਾ ਕਿ ਅਗਲੇ ਚੌਂਕ ਤੱਕ ਨਹੀਂ ਪਹੁੰਚਣਗੇ ਇਹ, ਤਾਂ ਉਹਨਾਂ ਨੂੰ ਤਾਂ ਅਫਸਰਾਂ ਦੇ ਹੁਕਮ ਵਜਾਉਣੇ ਪੈਂਦੇ ਨੇ। ਪਰ ਦੋਸਤੋ, ਮੂਹਰਲੀ ਕਤਾਰ ਦੇ ਵਿੱਚ ਜਾ ਕੇ ਉਹ ਲੋਕ ਗੋਲੀਆਂ ਮਾਰਦੇ ਨੇ ਜਾਂ ਗੋਲੀਆਂ ਖਾਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦਾ ਉਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਨੂੰ ਬਰੀ ਕਰ ਦਿੱਤਾ ਅਦਾਲਤ ਨੇ ਸਬੂਤਾਂ ਦੀ ਘਾਟ ਕਰਕੇ, ਫਿਰ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਣੀ ਆ? ਮੈਂ ਸਵਾਲ ਇਹ ਉਠਾਇਆ ਸੀਗਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਦੋਸਤੋ, ਕੀ ਤੁਸੀਂ ਸਮਝਦੇ ਹੋ ਕਿ ਜਿਹੜੇ ਮਤਲਬ ਅਫਸਰ ਨੇ ਜਾਂ ਸਰਕਾਰਾਂ ਨੇ, ਕੀ ਮਤਲਬ ਇਹ ਠੀਕ ਕਰ ਰਹੀਆਂ ਨੇ? ਕੀ ਵੱਡੇ ਜਿਹੜੇ ਮਗਰਮੱਛਾਂ ਨੂੰ ਇਸ ਤਰ੍ਹਾਂ ਦੇ ਰਸਤੇ ਦੇ ਕੇ ਕੱਢ ਦੇਣਾ, ਕੀ ਇਹ ਵਾਜਬ ਹੈ? ਕੀ ਜਦੋਂ ਇਹਨਾਂ ਨੂੰ ਸਾਰਾ ਕੁਝ ਪਤਾ ਹੈ ਇਸ ਗੱਲ ਦਾ ਕਿ ਮਤਲਬ ਜਿਹੜੇ ਹੁਣ ਇਹਨਾਂ ਨੂੰ ਇਹ ਤਾਂ ਪਤਾ ਹੀ ਹੁੰਦਾ ਨਾ ਕਿ ਇਸ ਅਫਸਰ ਨੂੰ ਜਿਹੜਾ ਤਰੱਕੀਆਂ ਨੇਗੀਆਂ ਅਸੀਂ ORP ਦੇ ਤਹਿਤ ਦਿੱਤੀਆਂ ਹੋਈਆਂ ਨੇ, ਫਿਰ ਉਹ ਕਿਉਂ ਨਹੀਂ ਉਹਨਾਂ ਦੇ ਉੱਪਰ ਇਸ ਗੱਲੋਂ ਪਹਿਲਾਂ ਹੀ ਪਾਬੰਦੀ ਲਾਉਂਦੇ ਕਿ ਤੁਸੀਂ ਕਿਸੇ ਵੱਡੇ ਕੇਸ ਦੇ ਵਿੱਚ ਆਈਓ ਨਹੀਂ ਬਣਨਾ ਹੈਗਾ? ਜਦੋਂ ਉਹ ਆਈਓ ਕਿਸੇ ਕੇਸ ਦੇ ਵਿੱਚ ਬਣਦਿਆਂ ਦਾ ਪਤਾ ਲੱਗਦਾ, ਕਿਉਂ ਨਹੀਂ ਉਹਨਾਂ ਦੇ ਸਟਾਰ ਉਸੇ ਟਾਈਮ ਲਾਹ ਦਿੱਤੇ ਜਾਂਦੇ? ਇਹ ਮੈਂ ਇਮਾਨਦਾਰ ਅਫਸਰਾਂ ਨੂੰ ਕਹਿ ਰਿਹਾ, ਕਿਉਂਕਿ ਦੂਜੇ ਤਾਂ ਬਿਲਕੁਲ ਨਹੀਂ ਕਰਨਗੇ, ਪਰ ਜਿਹੜੇ ਇਮਾਨਦਾਰ ਅਫਸਰ ਨੇ ਉਹ ਤਾਂ ਇਹ ਕੁਝ ਕਰ ਸਕਦੇ ਨੇ ਨਾ। ਉਹ ਤਾਂ ਕਮ ਸੇ ਕਮ ਇਹਨਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਫੀਤੀਆਂ ਨੇ ਉਹ ਲਾਹ ਕੇ ਇਹਨਾਂ ਦਾ ਅਸਲੀ ਰੈਂਕ ਹੈ ਜਿਹੜਾ ਉਸੇ ਹੌਲਦਾਰ ਵਾਲੀ ਜਗ੍ਹਾ ਤੇ ਅਗਰ ਇੰਦਰਜੀਤ ਵਰਗਾ ਪਹੁੰਚਾਇਆ ਹੁੰਦਾ ਦੋਸਤੋ, ਤਾਂ ਅੱਜ ਕੰਧੋਲੇ ਹੋਣੀਂ ਬਾਹਰ ਨਹੀਂ ਸੀ ਆਉਣੇ। ਸੋ ਵੀਡੀਓ ਨੂੰ ਵੀਰੇ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਅੱਜ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦਾ। ਤੁਹਾਨੂੰ ਪਤਾ ਹੈ, ਲੋਕ ਖੁਦ ਕਮੇਟੀਆਂ ਬਣਾ ਬਣਾ ਕੇ ਲੜਾਈਆਂ ਲੜ ਰਹੇ ਨੇ, ਪਰ ਜਿਹੜੇ ਫੜੇ ਜਾਂਦੇ ਨੇ ਤੇ ਉਹਨਾਂ ਨੂੰ ਚੋਰ ਮੋਰੀਆਂ ਰਾਹੀਂ ਬਰੀ ਕਰਾ ਦਿੱਤਾ ਜਾਂਦਾ। ਜਰੂਰ ਲਾਈਕ ਤੇ ਸ਼ੇਅਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।